ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੁਮਾਨ ਮੰਦਿਰ ਵਿਖੇ ਸੰਸਕ੍ਰਿਤ ਕਾਲਜ ਦੇ ਵਿਦਿਆਰਥੀਆਂ ਵੱਲੋਂ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਦੀ ਪ੍ਰਧਾਨਗੀ ਹੇਠ ਅਤੇ ਡਾਕਟਰ ਰਾਕੇਸ਼ ਸ਼ਰਮਾ ਅਤੇ ਸ਼ਾਸਤਰੀ ਪੁਸ਼ਪਰਾਜ ਰਾਜੇਸ਼ ਕੁਮਾਰ ਪਾਠਕ ਵੱਲੋਂ ਪੰਚਮੁਖੀ ਹਨੁਮਾਨ ਜੀ ਦਾ ਪਾਠ ਕੀਤਾ ਗਿਆ।
ਬਹੁਤ ਬਹੁਤ ਵਧਾਈ। ਜਿਹੜਾ ਪਿਛਲੇ 2 ਕੁ ਮਹੀਨੇ ਪਹਿਲਾਂ ਭੈਣ ਜੀ ਦੇ ਕਹਿਣ ਤੇ ਅਸੀਂ ਪੰਚਮੁਖੀ ਹਨੁਮਾਨ ਜੀ ਦੇ ਸੰਸਕ੍ਰਿਤ 'ਚ ਤੇ ਪਾਠ ਸ਼ੁਰੂ ਕੀਤੇ ਸੀ। ਜਦੋਂ ਸ਼ੁਰੂ ਕੀਤੇ ਸੀ, ਉਸ ਦਿਨ ਤੇ ਲਗਭਗ 14 ਔਰ 15 ਸੰਸਕ੍ਰਿਤ ਕਾਲਜ ਦੇ ਵਿਦਿਆਰਥੀ ਬੈਠੇ ਸੀ ਤੇ ਸਾਡਾ ਹੈਗਾ ਸੀ ਕਿ ਘੰਟੇ ਤੋਂ, ਪਰ ਉਹ ਐਸਾ ਬਜਰੰਗ ਬਲੀ ਜੀ ਦੀ ਕਿਰਪਾ ਹੋਈ, ਕਰਦੇ ਕਰਦੇ ਮਨ 'ਚ ਆ ਗਿਆ ਕਿ 1008 ਪਾਠ ਕਰਾਂਗੇ। ਅੱਜ 135 ਦੇ ਕਰੀਬ ਪਾਠ ਹੋਰ ਹੋ ਜਾਣਗੇ, ਲਗਭਗ 870-80 ਪਾਠ ਅੱਜ ਹੋ ਜਾਣਗੇ। ਤੇ ਮੰਗਲਵਾਰ 3 ਵਜੇ ਸ਼ੁਰੂ ਕਰਕੇ ਲਗਭਗ 4:30, 5 ਵਜੇ ਤੱਕ 1008 ਪਾਠ ਪੂਰੇ ਕਰਕੇ ਭੋਗ ਪਾਏ ਜਾਣਗੇ।